ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜੋ ਅਸੀਂ ਬੁਰਜ ਦੇਖਦੇ ਆ, ਇਹ ਪੰਜ ਕਿੱਲਿਆਂ ਦੇ ਵਿੱਚ ਚਾਰ ਸੀਗੇ। ਜਿਹੜਾ ਇਹ ਬੁਰਜ ਆ, ਨਿਸ਼ਾਨੀ ਵਜੋਂ ਇੱਕ ਬੁਰਜ ਬਚਿਆ, ਤਿੰਨ ਬੁਰਜ ਇਹਦੇ ਨਹੀਂ ਹੈਗੇ। ਪੰਜ ਕਿੱਲਿਆਂ ਦੇ ਵਿੱਚ ਇਹ ਚਾਰ ਬੁਰਜ ਸੀਗੇ।
ਇਹ ਇੱਕ ਬੁਰਜ ਜਿੰਨਾ ਪੁਰਾਤਨ ਬੁਰਜ ਆ, ਜਿਸ ਦੇ ਅਵਸ਼ੇਸ਼ ਮੌਜੂਦ ਹਨ।
ਇਹ ਜਿਹੜੀ ਦੀਵਾਰ ਆਪ ਜੀ ਦੇਖਦੇ ਆ, ਇਹ ਕਿਲੇ ਦੀ ਪੁਰਾਤਨ ਦਰਵਾ- ਦੀਵਾਰ ਆ, ਬਾਹਰਲੀ ਦੀਵਾਰ ਆ ਇਹ। ਸੰਗਤ ਜੀ, ਇਹਦੇ ਅੰਦਰ ਹੀ ਹੈ ਜੋ ਇਤਿਹਾਸ ਹੈ, ਸਾਰਾ ਅੰਦਰ ਹੀ ਮੌਜੂਦ ਹੈ। ਇਹ ਜਿਹੜਾ ਕਮਰਾ ਅਸੀਂ ਸੰਗਤ ਜੀ ਹੁਣ ਦੇਖ ਰਹੇ ਆ, ਇਹਦੇ ਵਿੱਚ ਬਾਬਾ ਜੀ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਇਹਦੇ ਵਿੱਚ ਹੀ ਮੱਲ੍ਹਮ ਪੱਟੀ ਬੀਬੀ ਮੁਮਤਾਜ਼ ਨਾਲ ਕੀਤੀ ਆ। ਇਹ ਉਹ ਕਮਰਾ ਜਿੱਥੇ ਬਾਬਾ ਬਚਿੱਤਰ ਸਿੰਘ ਜੀ ਸ਼ਹੀਦ ਹੋਏ। ਇਹਦੀਆਂ ਛੱਤਾਂ ਉਹੀ ਹਨ। ਸਾਰਾ ਜੋ ਢਾਂਚਾ ਦੇਖਦੇ ਆ, ਇਹ ਉਸ ਸਮੇਂ ਦਾ ਸੀਨ ਦੇਖਦੇ ਆ ਜਦੋਂ ਬਾਬਾ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਬੀਬੀ ਮੁਮਤਾਜ਼ ਨੇ ਇਸ ਕਮਰੇ 'ਚ ਮੱਲ੍ਹਮ ਪੱਟੀ ਕੀਤੀ। ਇਹ ਉਹੀ ਸੰਗਤ ਜੀ ਸੀਨ ਦਿਖ ਰਿਹਾ ਹੈ। ਇਹ ਪੁਰਾਣੀ ਦਿੱਖ ਹੈ। ਕਿਲੇ ਦੀਆਂ ਇਮਾਰਤਾਂ ਹੈ। ਬਾਬਾ ਬਚਿੱਤਰ ਸਿੰਘ ਜੀ ਦਾ ਇਹ ਸਥਾਨ ਹੈ, ਇਹ ਵੀ ਸੰਗਤ ਜੀ ਪੰਜ ਕਿੱਲਿਆਂ ਦੇ ਵਿੱਚ ਸੀਗਾ।
ਸ਼ਹੀਦੀ ਸਥਾਨ।
ਇਹ ਵੀ ਕਿਲੇ ਦੇ ਵਿੱਚ ਹੀ ਆਉਂਦਾ ਹੈ। ਇਹ ਵੀ ਇੱਕ ਬਾਬਾ ਬਚਿੱਤਰ ਸਿੰਘ ਦੇ ਯਾਦਾਸ਼ਤ ਵਿੱਚ ਬਣਾਇਆ ਗਿਆ ਹੈ। ਇਹ ਸਾਰਾ ਕਿਲ੍ਹਾ ਹੀ ਨਜ਼ਰ ਆਉਂਦਾ। ਇਹ ਇਮਾਰਤਾਂ, ਇਹ ਵੀ ਪੁਰਾਣੀ ਇਮਾਰਤਾਂ, ਜਿੱਥੇ ਤੁਸੀਂ ਬੋਰਡ ਦੇਖਦੇ ਆ ਨਿਸ਼ਾਨ ਸਾਹਿਬ ਲੱਗਿਆ ਆ, ਇਹ ਕਿਲੇ ਦੀ ਬਾਹਰਲੀ ਇਮਾਰਤ ਹੈ ਜੋ ਇਹਦੇ ਅੰਦਰ ਬਾਬਾ ਬਚਿੱਤਰ ਸਿੰਘ ਜੀ ਸ਼ਹੀਦ ਹੋਏ। ਅੰਦਰ ਕਮਰਾ ਹੈ ਜਿੱਥੇ ਮੱਲ੍ਹਮ ਪੱਟੀ ਦਿਖਾਉਂਦੇ ਆ, ਉਹ ਵੀ ਕਮਰਾ ਆਪ ਜੀ ਨੂੰ ਦਿਖਾਉਂਦੇ ਆ।
ਹਾਂਜੀ।
ਇਹ ਕਿਲੇ ਦੇ ਅੰਦਰ ਆ ਗਏ ਅਸੀਂ। ਕਿਲੇ ਦੇ ਅੰਦਰਲੀਆਂ ਦੀਵਾਰਾਂ ਹੈ, ਸਾਰਾ ਸਤੀਰੀਆਂ ਜਿਹੜੀਆਂ ਅੰਦਰ ਹੈ।
ਪੁਰਾਣੀ।
ਇਹ ਅੰਦਰ ਦਾ ਸੀਨ ਅਸੀਂ ਹੁਣ ਦੇਖਦੇ ਹਾਂ। ਸਾਰਾ ਕਿਲੇ ਦਾ ਹੀ ਢਾਂਚਾ ਹੈ, ਪੁਰਾਣਾ ਹੈ ਜਿਹੜਾ ਇਹ ਕਿਲਾ ਹੈ।
ਹਾਂਜੀ।
ਅੰਦਰ ਸਾਰਾ ਢਾਂਚਾ ਇਹ ਕਿਲੇ ਦਾ ਹੀ ਹੈ।
ਠੀਕ ਹੈ। ਇਹ ਸ਼ਤੀਰੀਆਂ ਵੀ ਪੁਰਾਣੀਆਂ ਹਨ, ਉਸ ਵੇਲੇ ਦੀਆਂ ਹੀ ਹਨ।
ਜਦੋਂ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਸੀ।
ਹਾਂ, ਦੇਖੋ ਤਾਂ, ਖੋਲ ਕੇ ਦੇਖੋ। ਇਹ ਆਪਣੇ ਹੀ ਆ ਸਾਰਾ। ਇਹਦਾ ਬਹੁਤ ਬੜਾ।
ਇਹ ਪੁਰਾਣੀ ਸ਼ਤੀਰੀ ਹੈ ਕਿਲ੍ਹੇ ਦੀ।
ਇਸ ਕਿਲੇ 'ਚ ਕੱਢਦੇ ਆ। ਸੰਗਤ ਜੀ, ਇਹਨੂੰ ਹਵੇਲੀ ਕਹਿੰਦੇ ਆ। ਇਸ ਹਵੇਲੀ 'ਚ ਇੱਕ ਰਾਤ ਕੱਟੀ ਛੇਵੇਂ ਪਾਤਸ਼ਾਹ ਬਵੰਜਾ ਰਾਜਿਆਂ ਨਾਲ। ਸੰਗਤ ਜੀ, ਸ਼ਮਸ ਖਾਨ ਸੀ ਰਾਜਾ, ਉਹਦੇ ਘਰ ਔਲਾਦ ਨਹੀਂ ਸੀ ਹੁੰਦੀ ਰਾਜ ਦੇ। ਉਹ ਕਹਿੰਦਾ, ਮਹਾਰਾਜ ਮੇਰੇ ਘਰ ਔਲਾਦ ਨਹੀਂ, ਚੁਰਾਸੀ ਪਿੰਡਾਂ ਦਾ ਮਾਲਕ ਸੀ, ਧਨਾਢ ਸੀ, ਪੈਸਾ ਬੜਾ, ਪਰ ਔਲਾਦ ਹੈ ਨਹੀਂ। ਕਹਿੰਦਾ, ਮਹਾਰਾਜ ਵੀ ਤੁਸੀਂ ਕਿਰਪਾ ਕਰੋ। ਸਵੇਰੇ ਅੰਮ੍ਰਿਤ ਵੇਲੇ ਮਹਾਰਾਜ ਉੱਠੇ, ਇਸ਼ਨਾਨ ਪਾਣੀ ਕਰਨ ਲੱਗੇ। ਪਰਿਵਾਰ ਦੀ ਬੇਨਤੀ ਸੁਣੀ, ਮਹਾਰਾਜ ਵੀ ਸਾਡੇ ਘਰ ਔਲਾਦ ਨਹੀਂ ਹੁੰਦੀ, ਪੈਸਾ ਬੜਾ, ਚੁਰਾਸੀ ਪਿੰਡ ਦਿੱਤੇ ਹੋਏ ਆ, ਪਰ ਔਲਾਦ ਨਹੀਂ ਹੈਗੀ। ਮਹਾਰਾਜ ਨੇ ਇੱਥੇ ਬੱਚਿਆਂ ਦੇ ਭਾਈ ਵਰ ਦਿੱਤੇ ਹੋਏ ਆ। ਸ਼ਮਸ ਖਾਨ, ਤੇਰੇ ਦੋ ਬੱਚੇ ਹੋਣਗੇ। ਕਹਿੰਦੇ ਪਹਿਲਾ ਬੱਚਾ ਤੇਰਾ ਚਾਲੀ ਦਿਨ ਦਾ ਕੀਰਤਪੁਰ ਸਾਹਿਬ ਲੈ ਕੇ ਆਣਾ। ਮਹਾਰਾਜ ਇੱਥੋਂ ਬਚਨ ਕਰਕੇ ਕੀਰਤਪੁਰ ਚਲੇ ਗਏ। ਇਹਨਾਂ ਦੇ ਪਹਿਲਾ ਬੱਚੇ ਨੇ ਜਨਮ ਲਿਆ, ਚਾਲੀ ਦਿਨ ਘਰੇ ਰੱਖਿਆ, ਬਿਨਾਂ ਸ਼ਗਨ ਕੀਤੇ ਕੀਰਤਪੁਰ ਲੈ ਗਏ। ਮਹਾਰਾਜ ਨੇ ਨੀਲੇ ਰੰਗ ਦਾ ਚੋਲਾ ਪਵਾਤਾ ਬੱਚੇ ਨੂੰ, ਇੱਕ ਪਵਾਤੀ ਸ੍ਰੀ ਸਾਹਿਬ, ਜਿਹਨੂੰ ਆਪਾਂ ਕਿਰਪਾਨ ਕਹਿੰਦੇ ਆ। ਸੰਗਤ ਜੀ, ਪਿੰਡ ਦਾ ਨਾਮ ਸੀ ਕੋਟ ਪਠਾਣਾ। ਮਹਾਰਾਜ ਨੇ ਬੱਚੇ ਨੂੰ ਗੋਦ ਵਿੱਚ ਚੱਕ ਕੇ ਕੋਟਲਾ ਨਿਹੰਗ ਖਾਨ ਰੱਖਤਾ। ਬੱਚੇ ਦਾ ਨਾਮ ਨਿਹੰਗ ਖਾਨ ਤੇ ਜਿਹੜਾ ਪਿੰਡ ਆ ਕੋਟਲਾ ਨੌ ਛੇਵੇਂ ਪਾਤਸ਼ਾਹ ਨੇ ਰੱਖਿਆ ਪਿੰਡ ਦਾ ਨਾਮ। ਚਾਰ ਵਾਰੀ ਗੁਰੂ ਗੋਬਿੰਦ ਸਿੰਘ ਜੀ ਇਸ ਕਿਲੇ 'ਚ ਆਇਆ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਈ ਗ੍ਰੰਥ ਦੇ ਵਿੱਚ ਦਰਜਾ ਪੁਰਾਣਾ ਗ੍ਰੰਥ ਹੈ, ਉਹ ਪੜ੍ਹ ਸਕਦੇ ਆ। ਸੰਗਤ ਜੀ, ਚੌਦਾਂ ਜੰਗਾਂ ਜਿੱਤੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਪਹਿਲੀ ਜੰਗ ਭੰਗਾਣੀ ਦਾ ਯੁੱਧ ਜਿੱਤ ਕੇ ਭੱਠੇ ਤੇ ਆਏ ਸੀ ਦਸਵੇਂ ਪਾਤਸ਼ਾਹ। ਉਸ ਸਮੇਂ 'ਚ ਜਦੋਂ ਨਾ ਭੱਠੇ ਤੇ ਆਏ, ਕਹਿੰਦੇ ਆਰਾਮ ਕਰਨਾ। ਉਹ ਮਜ਼ਦੂਰ ਮਹਾਰਾਜ ਨੂੰ ਕਹਿੰਦੇ ਤੁਸੀਂ ਕਿਲੇ ਤੇ ਉਹ ਭੱਠੇ ਤੇ ਚੜ੍ਹ ਜਾਓ। ਟੀਚਰ ਕਰਤੀ ਜੀ ਉਹਨਾਂ ਨੇ ਮਹਾਰਾਜ ਨੂੰ। ਜਦੋਂ ਟੀਚਰ ਕੀਤੀ, ਮਹਾਰਾਜ ਘੋੜੇ ਤੇ ਸਵਾਰ ਅੱਡੀ ਮਾਰੀ। ਸੰਗਤ ਜੀ, ਜਦੋਂ ਅੱਡੀ ਮਾਰੀ, ਘੋੜਾ ਭੱਠੇ ਤੇ ਚੜ੍ਹਨ ਲੱਗਾ, ਉਹਦੇ ਪੌੜ ਲੱਗੇ ਭੱਠੇ ਨੂੰ, ਠੰਡਾ ਹੋ ਗਿਆ। ਜਦੋਂ ਪੌੜ ਲੱਗੇ ਨਾ, ਠੰਡਾ ਹੋ ਗਿਆ ਉਹ ਭੱਠਾ। ਜਦੋਂ ਠੰਡਾ ਹੋ ਗਿਆ, ਮਜ਼ਦੂਰ ਡਰ ਗਏ ਵੀ ਇਹ ਜਿਹੜਾ ਕੌਤਕ ਵਰਤ ਗਿਆ। ਇੱਕ ਮਜ਼ਦੂਰ ਇੱਥੇ ਦੱਸਣਾ ਦਾ, ਇਹ ਪਠਾਣਾ ਦਾ ਭੱਠਾ, ਬੀਬੀ ਮੁਮਤਾਜ਼ ਦੀ ਜੱਦੀ ਜਾਇਦਾਦ ਆ ਉਹ ਵੀ। ਸੰਗਤ ਜੀ, ਜਦੇ ਕਹਿੰਦੇ ਨੇ ਇੱਕ ਮਜ਼ਦੂਰ ਇੱਥੇ ਦੱਸਣ ਆਇਆ, ਉਦੋਂ ਸੀ ਨਿਹੰਗ ਖਾਨ। ਨਿਹੰਗ ਖਾਨ ਨੂੰ ਆ ਕੇ ਕਹਿੰਦਾ, ਦੇਖੋ ਜਾ ਕੇ ਕਿ ਭੱਠਾ ਠੰਡਾ ਹੋ ਗਿਆ। ਨਿਹੰਗ ਖਾਨ ਨੰਗੇ ਪੈਰੀ ਚਲ ਗਿਆ। ਜਦੋਂ ਦੇਖਿਆ ਦਸਵੇਂ ਪਾਤਸ਼ਾਹ ਚਰਨੀ ਪੈ ਗਿਆ ਭੱਠੇ ਤੇ ਜਾ ਕੇ ਨਿਹੰਗ ਖਾਨ। ਮਹਾਰਾਜ ਚਲੋ ਹਵੇਲੀ ਵਿੱਚ ਚਲੋ। ਜਦੋਂ ਇੰਨੀ ਗੱਲ ਕਹੀ, ਗਲਤੀ ਮੰਨ ਕੇ ਮਹਾਰਾਜ ਨੂੰ ਇੱਥੇ ਲੈ ਕੇ ਆਇਆ। ਪਹਿਲੀ ਵਾਰੀ ਨਿਹੰਗ ਖਾਨ ਆਪ ਲੈ ਕੇ ਆਇਆ ਗੁਰੂ ਗੋਬਿੰਦ ਸਿੰਘ ਨੂੰ ਇੱਥੇ, ਭੱਠਾ ਜਦੋਂ ਠੰਡਾ ਹੋਇਆ। ਦੂਜੀ ਵਾਰੀ ਬੀਬੀ ਮੁਮਤਾਜ਼ ਦਾ ਭਾਈ ਆਲਮ ਖਾਨ ਤਕੜਾ ਹੋਇਆ। ਦੂਜੀ ਵਾਰੀ ਆਲਮ ਖਾਨ ਦੀ ਮੰਗਣੀ ਤੇ ਆਇਆ। ਫਿਰ ਸ਼ਾਦੀ ਵੀ ਹੁੰਦੀ ਹੈ ਜਦੋਂ ਕਿਸੇ ਦੀ ਮੰਗਣੀ ਹੋ ਜੇ, ਸ਼ਾਦੀ ਤੇ ਸਣੇ ਪਰਿਵਾਰ। ਤੀਜੀ ਵਾਰੀ, ਚੌਥੀ ਵਾਰੀ ਮਹਾਰਾਣਾ ਸੰਗਤ ਜੀ ਅਨੰਦਪੁਰ ਸਾਹਿਬ ਜਦੋਂ ਛੱਡਿਆ, ਛੇ ਪੋਹ ਨੂੰ ਛੱਡਿਆ ਸੀ। ਔਰ ਸਰਸਾ ਦੇ ਵਿਛੋੜਾ ਪੈ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ। ਸੰਗਤ ਜੀ, ਸਰਸਾ ਦੇ ਜਦੋਂ ਟੱਪਦੇ ਆ ਨਾ, ਮਲਕਪੁਰ ਰੰਗੜਾ ਆ ਕੇ ਸੰਗਤ ਜੀ ਬਾਬਾ ਬਚਿੱਤਰ ਸਿੰਘ ਫੱਟੜਾ ਹੋ ਗਿਆ। ਬੜੀ ਭਾਰੀ ਜੰਗ ਛਿੜ ਪਈ। ਜਦੋਂ ਫੱਟੜ ਹੋ ਗਿਆ, ਬਾਈ ਫੱਟ ਲੱਗਿਆ ਭਾਈ ਬਚਿੱਤਰ ਸਿੰਘ ਦੇ। ਇੱਥੇ ਲਿਆ ਕੇ ਛੱਡਤਾ। ਕਮਰਾ ਮੱਲ ਪੱਟੀ ਇਹੀ ਆ, ਛੱਤਾਂ ਤੇ ਮਾਰੋ, ਛੱਤਾਂ ਵੀ ਉਹੀ ਹਨ। ਛੱਤਾਂ ਦੇਖੋ, ਛੱਤਾਂ ਵੀ ਉਹੀ ਹਨ, ਅੱਜ ਕਮਰਾ ਉਹੀ ਆ। ਇੱਥੇ ਲਿਆ ਕੇ ਬਚਿੱਤਰ ਨੂੰ ਲੰਮਾ ਪਾ ਦਿੱਤਾ। ਸੰਗਤ ਜੀ, ਪੰਜ ਕਿੱਲਿਆਂ ਸੀਗਾ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਮਹਾਂਪੁਰਖਾਂ ਨਾਲ ਇਹਦੀ ਫਰਦ ਕਢਾਈ ਆ। ਪੰਜ ਕਿੱਲਿਆਂ ਦੇ ਵਿੱਚ ਇਹ ਸੀਗਾ ਸੰਗਤ ਜੀ। ਕਮਰਾ ਕਮਰਾ ਫੋਲ ਕੇ ਨਿਹੰਗ ਖਾਨ ਬਾਹਰ ਬੈਠ ਗਿਆ। ਜਿਹਦੇ ਪਤਾ ਲੱਗਾ ਨਾ ਘੇਰਾ ਪੈ ਗਿਆ, ਆਹ ਦਰਵਾਜ਼ੇ ਦੇ ਬਾਹਰ ਬੈਠ ਗਿਆ। ਬਾਹਰ ਬੈਠ ਗਿਆ, ਸਾਰਾ ਕਮ ਕਮਰਾ ਫੋਲੇ, ਸਾਰੀ ਉਹਦੀਆਂ ਰਜਾਈਆਂ ਤਲਾਈਆਂ ਫੋਲੀਆਂ, ਸੰਦੂਕ ਉਹਦੇ ਸਾਰੀਆਂ ਪੇਟੀਆਂ ਫੋਲੀਆਂ, ਪੰਜ ਕਿੱਲੇ ਫੋਲ ਕੇ ਨਿਹੰਗ ਖਾਨ ਆਹ ਕਮਰਾ ਖੋਲ। ਕਹਿੰਦਾ ਮੈਂ ਨਹੀਂ ਖੋਲਣਾ। ਕਹਿੰਦਾ ਕਿਉਂ ਨਹੀਂ ਖੋਲਦਾ? ਕਹਿੰਦਾ ਮੇਰਾ ਧੀ ਜਵਾਈ ਪਿਆ ਉਹ ਆਹ ਕਮਰਾ। ਕਹਿੰਦਾ ਮੇਰਾ ਧੀ ਜਵਾਈ ਪਿਆ। ਕਹਿੰਦੇ ਨਿਹੰਗ ਖਾਨ ਤੇਰੀ ਲੜਕੀ ਨੂੰ ਬਾਜ ਮਾਰ ਬਾਹਰ ਆਵੇ। ਜਦੋਂ ਉਹਨਾਂ ਇੰਨੀ ਗੱਲ ਕਹੀ, ਉਹ ਜਦੋਂ ਬਾਜ ਮਾਰਤੀ ਉਹਨਾਂ, ਬੇਟਾ ਮੁਮਤਾਜ਼ ਤੁਸੀਂ ਬਾਹਰ ਆਓ। ਸੰਗਤ ਜੀ ਹੁਣ ਗੇਟ ਖੋਲਦੀ ਬੀਬੀ ਮੁਮਤਾਜ਼, ਧਿਆਨ ਦੇ ਨਾਲ ਸੁਣੋ, ਜਦੋਂ ਆਵਾਜ਼ ਪਈ ਕੰਨਾਂ ਦੇ ਵਿੱਚ ਮੱਲ ਪੱਟੀ ਛੱਡ ਕੇ ਗੇਟ ਖੋਲਣ ਜਾਂਦੀ ਆ, ਇੰਨਾ ਕੁ ਖੋਲਦੀ ਆ। ਜਦੋਂ ਇੰਨਾ ਕੁ ਗੇਟ ਖੋਲ੍ਹ ਲਈ ਆ ਤਾਂ ਡਰ ਜਾਂਦੀ ਆ, ਬਾਹਰਲਾ ਸੀਨ ਜੰਗ ਵਾਲਾ ਸੀਗਾ। ਜਦੋਂ ਡਰ ਗਈ ਅੰਦਰੋਂ ਪੈਰ ਰੱਖਦੀ, ਬੇਟਾ ਮੁਮਤਾਜ਼, ਨਿਹੰਗ ਖਾਨ ਕਹਿੰਦਾ ਬੇਟਾ ਮੁਮਤਾਜ਼ ਤੁਸੀਂ ਅੰਦਰ ਪੈਰ ਨਾ ਰੱਖੋ, ਦੱਸੋ ਮਹਿਮਾਨ ਕੀ ਕਰਦੇ ਆ? ਦੋਨੇ ਹੱਥ ਜੋੜ ਕੇ ਕਹਿੰਦੀ ਆਰਾਮ ਕਰਦੇ ਆ। ਜਦੋਂ ਉਹਨਾਂ ਕਿਹਾ ਪਿਤਾ ਸ੍ਰੀ ਆਰਾਮ ਕਰਦੇ ਆ, ਕਹਿੰਦੇ ਉਹ ਸ਼ਰਮਿੰਦੇ ਹੋ ਕੇ ਚਲ ਗਈ ਸਾਰੀ ਫੌਜ। ਇਸ ਕਮਰੇ ਦੀ ਤਲਾਸ਼ੀ ਨਹੀਂ ਹੋਈ, ਗਲਤੀ ਮੰਨ ਕੇ ਨਿਹੰਗ ਖਾਨ ਕੋਲੋਂ ਬਾਹਰੋਂ ਮੁੜ ਜਾਂਦੇ ਆ। ਸੰਗਤ ਜੀ ਗੁਰੂ ਗੋਬਿੰਦ ਸਿੰਘ ਜੀ ਗਾਹਾਂ ਗਏ ਸੀਗੇ, ਲਖਮੀਪੁਰ ਤੋਂ ਵਾਪਸ ਆਉਂਦੇ ਆ। ਜਿਹਦੇ ਪਤਾ ਲੱਗਿਆ ਬਚਿੱਤਰ ਸਿੰਘ ਜ਼ਿਆਦਾ ਫੁੱਟੜਾ ਤੁਰ ਨਹੀਂ ਸਕਦਾ, ਇਸ ਕਮਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਿਲਣ ਵਾਸਤੇ ਆਉਂਦੇ ਨੇ। ਜਦੋਂ ਮਿਲਣ ਵਾਸਤੇ ਆਏ, ਸੰਗਤ ਇਹ ਕੋਮਾ ਵਿੱਚ ਗਏ ਸੀ, ਕੋਈ ਪਤਾ ਨਹੀਂ ਬੀਬੀ ਮੁਮਤਾਜ਼ ਮੱਲ ਪੱਟੀ ਕਰਦੇ ਆ। ਗੁਰੂ ਗੋਬਿੰਦ ਸਿੰਘ ਹੁਣ ਕੀ ਕਹਿ ਰਿਹਾ, ਬੇਟਾ ਮੁਮਤਾਜ਼ ਤੁਸੀਂ ਮੱਲ ਪੱਟੀ ਕਰੋ, ਮੱਲ ਪੱਟੀ ਨਾਲ ਕਈ ਵਾਰੀ ਠੀਕ ਹੋ ਜਾਂਦਾ। ਬਚਿੱਤਰ ਸਿੰਘ ਠੀਕ ਹੋ ਗਿਆ ਮਗਰ ਨਾਲ ਰਲ ਜੂਗਾ, ਜੇ ਸਰੀਰ ਛੱਡ ਜਾਵੇ ਇਹਦਾ ਸੰਸਕਾਰ ਕਰਿਓ, ਦੱਬਿਓ ਨਾ, ਸਮਝਾ ਕੇ ਜਾਂਦੇ ਆ। ਹੱਥ ਚੋਂ ਕਿਰਪਾਨ ਤੇ ਕਮਰ ਕੱਸੇ ਚੋਂ ਕਟਾਰ ਕੱਢ ਕੇ ਜਿਹੜੀ ਭੱਠਾ ਸਾਹਿਬ ਦਰਸ਼ਨ ਕਰਕੇ ਆਉਂਦੇ ਆ। ਉਹ ਅੱਜ ਭੱਠਾ ਸਾਹਿਬ ਪਈ ਆ, ਬੀਬੀ ਮੁਮਤਾਜ਼ ਨੂੰ ਦਿੱਤੀ, ਨਿਹੰਗ ਖਾਨ ਨੂੰ, ਪਰਿਵਾਰ ਨੂੰ। ਸੰਗਤ ਜੀ ਉਹ ਹਜੇ ਵੀ ਭੱਠਾ ਸਾਹਿਬ ਪਈ ਆ, ਗੁਰੂ ਗੋਬਿੰਦ ਸਿੰਘ ਜੀ ਨਾਲ ਦਿੱਤੀ ਸੀਗੀ। ਬੀਬੀ ਮੁਮਤਾਜ਼ ਤੇ ਕੋਟਲੀ ਸਾਹਿਬ ਗੁਰਦੁਆਰਾ ਬਣਾ ਕੇ ਕਿਰਪਾਨ ਕਰ ਤੇ ਕਟਾਰ ਦੀ ਪੂਜਾ ਕਰਿਆ ਕਰਦੀ ਸੀ। ਸੰਤਾਲੀ ਚ ਪਰਿਵਾਰ ਗਿਆ ਆ, ਵੰਡ ਹੋਈ ਆ ਦੇਸ਼ ਦੀ, ਉਦੋਂ ਗਿਆ। ਗੁਰੂ ਗੋਬਿੰਦ ਸਿੰਘ ਚਾਲੇ ਪਰ ਗਏ, ਚਾਰ ਵਾਰੀ ਆਇਆ ਗੁਰੂ ਗੋਬਿੰਦ ਸਿੰਘ ਜੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਜਿਹਦੇ ਦਿੱਲੀ ਨੂੰ ਗਏ ਆ ਸਰੀਰ ਦੇਣ, ਹਿੰਦ ਦੀ ਚਾਦਰ ਬਣੇ। ਸੰਗਤ ਦੀ ਗੁਰੂ ਤੇਗ ਬਹਾਦਰ ਜੀ ਇੱਕ ਰਾਤ ਕੱਟ ਕੇ ਗਏ ਆ ਇੱਥੇ, ਅੰਮ੍ਰਿਤ ਵੇਲੇ ਗਏ, ਕੁਛ ਬਾਣੀਆਂ ਪੜ੍ਹ ਕੇ। ਅੱਠਵੇਂ ਪਾਤਸ਼ਾਹ ਚੇਤਕ ਦੀ ਬਿਮਾਰੀ ਉਹ ਆ ਕੇ ਗਏ ਆ। ਸੱਤਵੇਂ ਪਾਤਸ਼ਾਹ ਪੰਜ ਪਾਤਸ਼ਾਹੀਆਂ ਗਣਾਤੀਆਂ। ਸੰਗਤੀ ਇਹਦਾ ਇਤਿਹਾਸ ਭਾਈ ਕਾਹਨ ਸਿੰਘ ਨਾਭਾ ਮਹਾਨ ਪੁਰਸ਼ ਗ੍ਰੰਥ ਵਿੱਚ ਆ। ਇਹਦੀ ਸੇਵਾ ਬਾਬਾ ਬਲਵੀਰ ਸਿੰਘ ਵੱਲੋਂ ਲੱਗੀ ਆ। ਆਓ ਆਪਾਂ ਸੇਵਾ ਕਰੀਏ ਸੁੰਦਰ।